ਹਾਂਜੀ, welcome Raju Nursery, Khanna road. ਦਿਖਾਉਂਦੇ ਹਾਂ ਤੁਹਾਨੂੰ ਕੇਲਾ ਅੱਜ। ਠੀਕ ਹੈ, ਇਹ ਵੈਰਾਈਟੀ ਅਲੱਗ ਹੈ, ਸਭ ਤੋਂ ਛੋਟੀ ਹੈ। ਤੇ ਇਹ ਦੇਖੋ ਇਹਦੇ ਕੇਲੇ। ਇਹ ਵੈਰਾਈਟੀ ਦਾ ਇਹ ਫਾਇਦਾ ਵੀ ਜਿੰਨੇ ਕੁ ਪੰਜ ਜਾਂ ਚਾਰ, ਜਿੰਨੇ ਕੁ ਵੀ ਕੇਲਿਆਂ ਦੀ ਲੋੜ ਹੈ, ਓਨੇ ਓਨੇ ਪੱਕਦੇ ਰਹਿੰਦੇ ਆ। ਠੀਕ ਹੈ, ਤੇ ਜੀ ਚੈੱਕ ਕਰ ਬੈਠ ਕੇ। 5, 6, 4, 3, ਰੋਜ਼ ਹੀ ਰੋਜ਼ ਜਿੰਨੇ ਕੁ ਆਪਾਂ ਨੂੰ ਕੇਲਿਆਂ ਦੀ ਜ਼ਰੂਰਤ, ਓਨੇ ਕੁ ਆਪਣੇ ਪੱਕ ਜਾਣੇ ਨੇ ਤਾਜ਼ੇ ਤਾਜ਼ੇ। ਔਰ ਇਹ ਵੈਰਾਈਟੀ ਮਿੱਠੀ ਬਹੁਤ ਆ ਦੂਸਰੀ ਨਾਲੋਂ, ਬਾਕੀ ਕਿਸੇ ਕੈਮੀਕਲ ਤੋਂ। ਤੇ ਬਾਕੀ ਤੁਹਾਨੂੰ ਦਿਖਾਉਣਾ ਇਹਦੇ। ਕਿਵੇਂ ਤੇਜੀ, ਠੀਕ ਹੈ?
ਬਾਈ, ਬਹੁਤ ਮਿੱਠਾ ਕੇਲਾ ਜੀ।
ਤੇ ਬਾਕੀ ਇਹ ਦੇਖੋ, ਜਦੋਂ ਇਹ ਪੂਰਾ ਲੂੰਗਰ ਹੋ ਗਿਆ ਪੱਕ ਕੇ, ਤੇ ਉਹਦੀ ਬਾਅਦ ਇਹਨੂੰ ਨੀਚੇ ਤੋਂ ਕਟਿੰਗ ਹੋ ਜਾਣਾ ਤੇ ਨਾਲ ਦੀ ਨਾਲ ਨਵੇਂ ਇਹਦੇ ਹੋਰ ਬੱਚੇ ਆਈ ਜਾਣੇ, ਤੇ ਇਹ ਦੇਖ ਸਕਦੇ ਹੋ। ਤੇ ਇਸ ਕਰਕੇ ਸਾਰਾ ਸਾਲ ਹੀ ਚੱਲਦਾ ਰਹਿੰਦਾ। ਇੱਕ ਪੌਦਾ ਲੱਗਿਆ ਹੋਇਆ ਮੁੜ ਕੇ ਸਾਰੀ ਲਾਈਫ ਤੱਕ ਇਹਨੇ ਖਤਮ ਨਹੀਂ ਹੋਣਾ। ਇਹ ਵੀ ਘੱਟੋ ਘੱਟ ਵੀ 15 ਤੋਂ 20 ਸਾਲ ਪੁਰਾਣਾ ਪੌਦਾ, ਆਪਦੇ ਆਪ ਨਾਲ ਹੁੰਦੇ ਕੇਲੇ ਦੇਈ ਜਾਂਦਾ ਤੇ ਨਾਲ ਹੁੰਦੇ ਆਪਣੇ ਨਿਕਲੇ। ਜੇ ਕਿਸੇ ਨੂੰ ਇਹਦੇ ਪਲਾਂਟ ਚਾਹੀਦੇ ਆ ਤਾਂ ਆਪਣਾ ਮੋਬਾਈਲ ਨੰਬਰ ਹੈਗਾ 98768 88592, ਤੇ ਆ ਕੇ ਲਿਜਾ ਸਕਦੇ ਹੋ। ਠੀਕ ਹੈ ਜੀ, ਓਕੇ।